ਬਿਲਕੁਲ ਮੁਫਤ। ਉਹ ਕਿਵੇਂ ਮਿਲੇਗੀ? ਜਿਵੇਂ ਹੀ ਸਾਡੀ ਇਹ ਵੀਡੀਓ ਤਿੰਨ ਦਿਨਾਂ ਦੇ ਅੰਦਰ ਅੰਦਰ ਇੱਕ ਮਿਲੀਅਨ ਕ੍ਰੋਸ ਕਰਦੀ ਹੈ ਵਿਊ, ਅਟਰੈਕਸ਼ਨ, ਪੂਰਾ ਅਟਰੈਕਟਿਵ ਗਿਫਟ ਜੋ ਕਿ ਹਿਡਨ ਹੋਵੇਗਾ, ਘੱਟੋ ਘੱਟ ਕੀਮਤ ਉਹਦੀ ਹਜ਼ਾਰ ਰੁਪਏ ਦੇ ਕਰੀਬ ਹੋਵੇਗੀ। ਵਧੀਆ ਔਰ ਰੇਟ ਰੇਟ ਮੈਂ ਬਹੁਤ ਹੀ ਚੈਲੰਜ ਪ੍ਰਾਈਸ ਦੇਵਾਂਗਾ, ਚੈਲੰਜ ਪ੍ਰਾਈਸ। ਜੈ ਮਾਤਾ ਦੀ ਦੋਸਤੋ, ਇੱਕ ਗੋਦਰੇਜ ਦੀ ਨਵੀਂ ਇਨੋਵੇਸ਼ਨ, ਨਵਾਂ ਪ੍ਰੋਡਕਟ ਲੈ ਕੇ ਆਏ ਆ ਆਪਾਂ। ਵਾਕ ਸੀਰੀਜ਼ ਆਈ ਆ ਨਵਾਂ, ਬਿਲਕੁਲ ਨਵੀਂ ਲੁੱਕ ਦੇ ਵਿੱਚ ਹੈ ਜੀ। ਇਹ ਇੰਟੀਰੀਅਰ ਦੇ ਨਾਲ ਮੈਚ ਕਰਦੀ ਹੈ ਇਹ। ਇਹਨੂੰ ਵੁੱਡ ਫਿਨਿਸ਼ ਪੈਨਲ ਕਹਿੰਦੇ ਨੇ ਜੀ। ਬਹੁਤ ਹੀ ਈਜ਼ੀ ਈਜ਼ੀ ਟੂ ਕਲੀਨ ਹੈ, ਬਿਲਕੁਲ ਈਜ਼ੀ ਟੂ ਕਲੀਨ, ਮਤਲਬ ਬਹੁਤ ਹੀ ਸ਼ਾਨਦਾਰ। ਜਿਵੇਂ ਆਪਣੇ ਵਾਈਟ ਕਲਰ ਹੁੰਦਾ, ਪੀਲਾ ਪੈ ਜਾਂਦਾ, ਇਹ ਪੀਲਾ ਨਹੀਂ ਪਏਗਾ। ਮਤਲਬ ਪੰਜ ਸਾਲ ਬਾਅਦ ਵੀ ਇਦਾਂ ਦੀ ਹੀ ਲੁੱਕ ਲੱਗੇਗੀ ਔਰ ਆਪਣੇ ਇੰਟੀਰੀਅਰ ਨਾਲ ਮੈਚ ਕਰਦੀ ਹੈ। ਸਭ ਤੋਂ ਵੱਡੀ ਗੱਲ ਹੈ, ਫਾਈਵ ਇਨ ਵਨ ਕਨਵਰਟੇਬਲ ਹੈ। ਫਾਈਵ ਇਨ ਵਨ ਕਨਵਰਟੇਬਲ ਦਾ ਮਤਲਬ ਕਿ ਚਾਹੇ ਆਪਾਂ ਇੱਕ ਟਨ ਤੇ ਕਰ ਲਈਏ, ਚਾਹੇ ਪੌਣੇ ਟਨ ਤੇ ਕਰ ਲਈਏ, ਚਾਹੇ ਸਵਾ ਟਨ ਤੇ ਕਰ ਲਈਏ, ਡੇਢ ਟਨ ਦਾ ਤਾਂ AC ਹੈਗਾ ਹੀ ਹੈ ਇਹ। ਠੀਕ ਹੈ ਜੀ। ਬਵੰਜਾ degree heavy duty heavy duty A C ਇਹ, ਪੰਜ ਹਜ਼ਾਰ ਕੂਲਿੰਗ ਕਪੈਸਿਟੀ ਦੇ ਨਾਲ ਆ। ਬਵੰਜਾ ਡਿਗਰੀ ਟੈਂਪਰੇਚਰ ਅਗਰ ਆਪਣੇ ਬਾਹਰ ਹੋਵੇ ਤਾਂ ਆਪਣਾ AC ਇਹ ਚੱਲੇਗਾ, ਮਤਲਬ ਇਹ ਨਹੀਂ ਹੋਏਗਾ ਕਿ ਬੰਦ ਹੋ ਜਾਏਗਾ। ਠੀਕ ਹੈ ਜੀ। ਆਈਸੈਂਸ ਆਈਸੈਂਸ ਟੈਕਨੋਲੋਜੀ, ਆਈਸੈਂਸ ਦਾ ਮਤਲਬ ਕੀ ਹੈ ਕਿ ਆਪਣਾ ਮਤਲਬ AC ਆਪਣਾ ਇੱਥੇ ਲੱਗਿਆ ਹੋਇਆ, ਦੂਜੇ ਖੁੰਝੇ ਦੇ ਵਿੱਚ ਆਪਾਂ ਰਿਮੋਟ ਨੂੰ ਆਈਸੈਂਸ ਕਰ ਦਈਏ ਤਾਂ ਉੱਥੇ ਵੀ ਕੂਲਿੰਗ ਇਫੈਕਟ ਹੈਗਾ, ਉੱਥੇ ਵੀ ਕੂਲਿੰਗ ਦਾ ਇਫੈਕਟ ਆਵੇਗਾ। ਠੀਕ ਹੈ ਜੀ। ਐਂਟੀ ਫਰੀਜ਼ ਟੈਕਨੋਲੋਜੀ ਇੱਕ ਟੈਕਨੀਕਲ ਪੁਆਇੰਟ ਹੈ ਕਿ ਜਿਵੇਂ ਕਿ ਅਠਾਰਾਂ ਡਿਗਰੀ ਟੈਂਪਰੇਚਰ ਦੇ ਲਗਾਤਾਰ ਅਗਰ ਆਪਾਂ AC ਨੂੰ ਚਲਾਉਂਦੇ ਆ ਤਾਂ ਉਹਦੇ ਅੰਦਰ ਇੱਕ ਮਤਲਬ ਆਈਸ ਜੰਮ ਜਾਂਦੀ ਆ, ਉਹਨੂੰ ਇਹ ਜੰਮਣ ਨਹੀਂ ਦਿੰਦਾ। ਇਹਨੂੰ ਕਹਿੰਦੇ ਨੇ anti freeze technology. Anti dust filter, anti dust filter ਹੈ। ਠੀਕ ਹੈ ਜੀ। ਔਰ ਕੰਡੈਂਸਰ ਹੈ, ਕੋਪਰ ਦੀ ਪਾਈਪ ਨਾਲ ਹੈ। ਓਕੇ, ਬਹੁਤ ਇਹੋ ਜਿਹੀਆਂ ਟੈਕਨੀਕ ਨੇ। ਆਰ ਬੱਤੀ ਇਕੋ ਫਰੈਂਡਲੀ ਗੈਸ ਹੈ ਇਹਦੇ ਵਿੱਚ, ਜਿਹੜੀ ਕਿ ਆਪਣੀ ਸਿਹਤ ਲਈ ਕੋਈ ਨੁਕਸਾਨ ਨਹੀਂ ਹੈਗਾ। ਦਸ ਸਾਲ ਦੀ ਇਹਦੀ ਕੰਪਰੈਸ਼ਰ ਦੀ ਗਾਰੰਟੀ ਹੈ, ਪੰਜ ਸਾਲ ਦੀ ਪੀਸੀਬੀ ਦੀ ਗਾਰੰਟੀ ਹੈ, ਇੱਕ ਸਾਲ ਦੀ AC ਦੀ ਗਾਰੰਟੀ ਹੈ। ਮਤਲਬ ਹੋਰ ਵੀ ਕਈ ਟੈਕਨੀਕ ਮਤਲਬ ਹੈਗੇ ਨੇ ਇਹਦੇ ਵਿੱਚ ਫੀਚਰ, ਜਿਹੜੇ ਕਿ ਮੈਂ ਪੂਰੇ ਤੁਹਾਨੂੰ ਗਿਣਾ ਨਹੀਂ ਸਕਦਾ, ਕਾਫੀ ਫੀਚਰਾਂ ਦੇ ਨਾਲ ਭਰਿਆ ਹੋਇਆ ਹੈ। ਔਰ ਸਭ ਤੋਂ ਵੱਡੀ ਗੱਲ ਕੀ ਹੈ, ਇਹਦੇ ਵਿੱਚ ਬਲੂ ਫਿਨ, ਇਹਨੂੰ ਖੋਲੋ ਬੇਟਾ, ਇਹਦੇ ਅੰਦਰ ਜੋ ਕੰਡੈਂਸਰ ਹੈ ਨਾ, ਆ ਦੇਖੋ, ਬਲੂ ਫਿਨਸ ਹੈ ਜੀ ਇਹਦੇ ਵਿੱਚ, ਮਤਲਬ ਕੋਟਿੰਗ। ਇਹਦੇ ਨਾਲ ਕੀ ਹੁੰਦਾ, ਲੀਕੇਜ ਦੀ ਪ੍ਰੋਬਲਮ ਨਹੀਂ ਆਉਂਦੀ। ਜਿਵੇਂ ਚਾਰ ਪੰਜ ਸਾਲ, ਤਿੰਨ ਸਾਲ ਬਾਅਦ ਲੀਕੇਜ ਦੀ ਪ੍ਰੋਬਲਮ ਆ ਜਾਂਦੀ ਆ, ਇਹ ਕੋਟਿੰਗ ਹੋਈ ਹੋਈ ਹੈ, ਇਹਦੇ ਵਿੱਚ ਲੀਕੇਜ ਦੀ ਪ੍ਰੋਬਲਮ ਨਹੀਂ ਆਉਂਦੀ। ਮਤਲਬ ਵਧੀਆ। ਔਰ ਰੇਟ ਰੇਟ ਮੈਂ ਬਹੁਤ ਹੀ ਚੈਲੰਜ ਪ੍ਰਾਈਸ ਦੇਵਾਂਗਾ, ਚੈਲੰਜ ਪ੍ਰਾਈਸ।
ਬੱਤੀ ਹਜ਼ਾਰ ਪੰਜ ਸੌ ਰੁਪਏ ਦਾ ac ਹੈ ਸਿਰਫ, ਤਿੰਨ ਸਟਾਰ inverter, ਪੰਜ ਹਜ਼ਾਰ ਕੂਲਿੰਗ ਕਪੈਸਿਟੀ ਵਾਲਾ, ਬੱਤੀ ਹਜ਼ਾਰ ਪੰਜ ਸੌ। ਔਰ ਨਾਲ ਦਵਾਂਗਾ ਅਟਰੈਕਸ਼ਨ, ਪੂਰਾ ਅਟਰੈਕਟਿਵ ਗਿਫਟ ਜੋ ਕਿ ਹਿਡਨ ਹੋਵੇਗਾ। ਘੱਟੋ ਘੱਟ ਕੀਮਤ ਉਹਦੀ ਹਜ਼ਾਰ ਰੁਪਏ ਦੇ ਕਰੀਬ ਹੋਵੇਗੀ, ਮਤਲਬ ਹਜ਼ਾਰ ਰੁਪਏ ਦੇ ਕਰੀਬ ਕੀਮਤ ਵਾਲਾ ਤੁਹਾਨੂੰ ਗਿਫਟ Deepak telecom ਵੱਲੋਂ ਦਿੱਤਾ ਜਾਊਗਾ। ਬੱਤੀ ਹਜ਼ਾਰ ਪੰਜ ਸੌ ਰੁਪਏ ਦਾ ac ਦਿੱਤਾ ਜਾਊਗਾ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਪੂਰੇ ਪੰਜਾਬ ਦੇ ਵਿੱਚ ਪਤਾ ਲੱਗ ਜਾਵੇ ਕਿ ac ਦਾ ਪ੍ਰਾਈਸ ਜੇ ਲੈਣਾ ਘੱਟ ਤੋਂ ਘੱਟ ਤਾਂ ਕਿੱਥੇ ਜਾਣਾ ਹੈ। Deepak telecom Malaud. ਕਿੱਥੇ ਹੈ ਮਲੌਦ? ਮਲੌਦ ਹੈ ਲੁਧਿਆਣੇ ਤੋਂ ਅਗਰ ਆਪਾਂ ਮਲੇਰਕੋਟਲਾ ਆਈਏ ਤਾਂ ਕੁੱਪਾਂ ਦਾ ਕੁੱਪ ਤੋਂ ਟਰਨ ਕਰਦੇ ਹਾਂ। ਅਗਰ ਇਧਰੋਂ ਦੂਜੀ ਸਾਈਡ ਦੀ ਗੱਲ ਕਰੀਏ, ਖੰਨੇ ਤੋਂ ਆਉਂਦੇ ਹਾਂ ਆਪਾਂ, ਮਤਲਬ ਖੰਨੇ ਤੋਂ ਪੈਂਤੀ ਕਿਲੋਮੀਟਰ ਮਲੌਦ ਹੈ। ਖੰਨੇ ਤੋਂ ਪਾਇਲ, ਪਾਇਲ ਤੋਂ ਮਲੌਦ ਮੇਨ ਰੋਡ ਹੈ, ਕੋਈ ਪ੍ਰੋਬਲਮ ਨਹੀਂ ਹੈ, ਪਿੰਡਾਂ ਵਾਲੀ ਰੋਡ ਨਹੀਂ ਹੈਗੀ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਕਿ ਬਿਲਕੁਲ ਮੁਫਤ। ਉਹ ਕਿਵੇਂ ਮਿਲੇਗੀ? ਜਿਵੇਂ ਹੀ ਸਾਡੀ ਇਹ ਵੀਡੀਓ ਤਿੰਨ ਦਿਨਾਂ ਦੇ ਅੰਦਰ ਅੰਦਰ ਇੱਕ ਮਿਲੀਅਨ ਕ੍ਰੋਸ ਕਰਦੀ ਹੈ, ਵਿਊਜ਼ ਇੱਕ ਮਿਲੀਅਨ ਕ੍ਰੋਸ ਕਰਦੇ ਨੇ, ਤੁਹਾਡੇ ਕਮੈਂਟ ਤੁਹਾਡੇ ਕਮੈਂਟ ਦੇਖੇ ਜਾਣਗੇ। ਜਿਹਦਾ ਵਧੀਆ ਕਮੈਂਟ ਹੋਵੇਗਾ, ਪਹਿਲੇ ਦਸ ਕਮੈਂਟ ਚੱਕੇ ਜਾਣਗੇ, ਵਧੀਆ ਵਧੀਆ ਸਾਡੀ ਟੀਮ ਚੱਕੇਗੀ, ਉਹਨਾਂ ਦੀਆਂ ਪਰਚੀਆਂ ਪਾਈਆਂ ਜਾਣਗੀਆਂ, ਬਿਲਕੁਲ ਤੁਹਾਨੂੰ ਪਾਰਦਰਸ਼ੀ ਕਰਕੇ ਦਿਖਾਇਆ ਜਾਵੇਗਾ, ਠੀਕ ਹੈ? ਉਹਦੇ ਵਿੱਚੋਂ ਜਿਹੜੀ ਪਰਚੀ ਪਹਿਲੇ ਨੰਬਰ ਤੇ ਨਿਕਲੇਗੀ, ਉਹਨੂੰ ਮਿਲੇਗੀ ਟੈਬ, ਰੀਅਲਮੀ ਦੀ ਟੈਬ ਦਿੱਤੀ ਜਾਵੇਗੀ ਬਿਲਕੁਲ ਮੁਫਤ। ਜੈ ਮਾਤਾ ਦੀ।